ਹਾਂ ਭਾਈ, ਕਿਵੇਂ ਆ?
ਹਾਂਜੀ ਤਾਇਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਤੈਨੂੰ ਨਵੇਂ ਸਾਲ ਦੀਆਂ ਵਧਾਈਆਂ ਹੋਣ ਭਾਈ। ਮੈਂ ਤਾਂ ਫੋਨ ਹੀ ਨਹੀਂ ਹੋਇਆ ਦੋ ਦਿਨਾਂ ਦਾ।
ਲੈ ਤੁਹਾਨੂੰ ਵੀ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਅੱਛਾ,
ਹਾਂਜੀ।
ਹੋਰ ਕੀ ਕਰਦੀ ਸੀ ਭਾਈ?
ਕੁਛ ਨਹੀਂ ਤਾਇਆ ਜੀ, ਘਰੇ ਹੀ ਬਸ ਬੱਚਿਆਂ ਨੂੰ ਨਵਾ ਕੇ ਹਟੇ ਸੀਗੇ ਤੇ ਉਹ ਬੈਠੇ ਆ ਹੁਣ ਟੀ ਵੀ ਦੇਖੀ ਜਾਂਦੇ ਹੈਗੇ। ਮੈਂ ਬਾਹਰ ਆ ਗਈ, ਤੁਹਾਡਾ ਫੋਨ ਆ ਗਿਆ ਤਾਂ।
ਅੱਛਾ ਅੱਛਾ ਭਾਈ, ਕੋਈ ਸੁਣਦਾ ਤਾਂ ਨਹੀਂ ਆਪਣੀ ਵਿਚਾਰ ਦੀ ਗੱਲ?
ਅਮ, ਨਾ ਤਾਇਆ ਜੀ, ਕੋਈ ਵੀ ਨਹੀਂ ਗਾ। ਤੁਸੀਂ ਇਹ ਜਿਹੀ ਕਿਹੜੀ ਗੱਲ ਕਰਨੀ ਹੈ ਜਿਹੜੀ ਇਕੱਲੇ 'ਚ ਹੀ ਕਰਨੀ ਹੈ?
ਨਹੀਂ ਭਾਈ, ਬੰਦੇ ਦੀਆਂ ਸੌ ਪਰਦੇ ਦੀਆਂ ਗੱਲਾਂ ਹੁੰਦੀਆਂ, ਬੰਦਾ ਇਕੱਲੇ 'ਚ ਹੀ ਕਰਨਾ ਚਾਹੁੰਦਾ ਹੈ।
ਇਹ ਜਿਹੀਆਂ ਕਿਹੋ ਜਿਹੀਆਂ ਤਾਇਆ ਜੀ ਪਰਦੇ ਦੀਆਂ ਗੱਲਾਂ ਹੁੰਦੀਆਂ ਜਿਹੜੀਆਂ ਤੁਸੀਂ ਕਹਿੰਦੇ ਹੋ ਵੀ ਕੋਈ ਆਸੇ ਪਾਸੇ ਤਾਂ ਨਹੀਂ, ਕੋਈ ਸੁਣਦਾ ਤਾਂ ਨਹੀਂ।
ਉਹ ਭਾਈ ਜਿਹੜਾ ਤੂੰ ਗਾਣਾ
ਫਿਰ ਕੀ ਹੈ ਜੇ ਕੋਈ ਸੁਣ ਲੂਗਾ, ਤੁਸੀਂ ਤਾਂ ਮੇਰੇ ਵੀ ਬਾਪ ਸਮਾਨ ਹੋ ਨਾ।
ਬਾਪ ਸਮਾਨ ਵਾਲੀ ਗੱਲ ਨਹੀਂ ਜੀ। ਮੈਂ ਤਾਂ ਭਾਈ ਤੇਰੇ ਨਾਲ ਗੱਲ ਕਰਨੀ ਸੀ ਸਿੱਧੀ।
ਹਾਂਜੀ ਤਾਇਆ ਜੀ, ਕਿਹਦੀ?
ਚੱਲ ਤੂੰ ਸਿੱਧੀ ਗੱਲ ਇਹ ਹੈ, ਪਹਿਲਾਂ ਤੂੰ ਇਹ ਦੱਸ ਵੀ ਕਿਤੇ ਉਹ ਨਾ ਹੋਵੇ ਭਾਈ, ਮੇਰੇ ਕੋਲੇ ਫੋਨ ਹੈਗਾ ਛੋਟਾ, ਕਿਤੇ ਤੂੰ ਮੇਰੀ ਤੂੰ ਰਿਕਾਰਡਿੰਗ ਕਿਤੇ ਤੂੰ ਮੇਰੀ ਰਿਕਾਰਡਿੰਗ ਰਿਕਾਰਡਿੰਗ ਕਰਦੀ ਹੋਵੇ ਤੇ ਕੱਲ੍ਹ ਨੂੰ ਤੂੰ ਮੈਨੂੰ ਦੇਵੇਂ ਫੱਟਾ।
ਹਾਂਜੀ। ਨਾ ਤਾਇਆ ਜੀ, ਮੈਂ ਉਹਨਾਂ ਜਨਾਨੀਆਂ ਵਿੱਚੋਂ ਹੈ ਨਹੀਂ ਜਿਹੜੀ ਆਪਦਾ ਘਰ ਆਪ ਹੀ ਪੱਟ ਲੂਗੀ।
ਹਾਂ, ਤੈਨੂੰ ਪਤਾ ਭਾਈ ਸਾਰੀ ਉਮਰ ਮੈਂ ਆਪਦੀ ਜ਼ਿੰਦਗੀ ਐਂ ਕੱਢ ਲਈ ਹਨਾ।
ਹਾਂ ਤਾਇਆ ਜੀ।
ਤੇ ਤੇ ਆਹ ਗੁਰਮੀਤ ਹੈ, ਛੋਟਾ ਜਿਹਾ ਹੁੰਦਾ ਸੀ, ਮੇਰੇ ਕੋਲੇ ਰਹਿੰਦਾ ਰਿਹਾ, ਮੇਰੇ ਕੋਲੇ ਪੜ੍ਹਿਆ, ਵਿਆਹ ਮੈਂ ਕਰਾਇਆ
ਹਾਂਜੀ।
ਮੈਂ ਵਿਆਹ ਕਰਵਾਇਆ ਨਹੀਂ। ਤੇ ਤੁਹਾਡਾ ਸਹੁਰਾ ਜਦੋਂ ਗੁਜ਼ਰਿਆ ਤੇ ਮੈਂ ਤੇਰੀ ਸੱਸ ਨੂੰ ਇਹ ਗੱਲ ਕਹਿਤੀ ਸੀ ਵੀ ਜਿਹੜੀ ਆ ਜ਼ਮੀਨ ਹੈ ਨਾ, ਵੀ ਜ਼ਮੀਨ ਸਾਰੀ ਵੀ ਤੁਹਾਡੀ ਹੈ, ਵੀ ਮੈਂ ਭਾਈ ਤੇਰੇ ਸਿਰ ਤੇ ਹੱਥ ਧਰ ਦਿੰਦਾ ਹੈ, ਸਮਝਦੀ ਹੈ ਮੇਰੀ ਗੱਲ ਨੂੰ?
ਹਾਂਜੀ। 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 ਹਮ, ਹਾਂਜੀ ਹਾਂਜੀ।
ਤੇ ਮੈਂ ਤੇਰੇ ਸਿਰ ਤੇ ਹੱਥ ਧਰ ਦਿੰਦਾ ਵੀ ਚੱਲ ਨਾਲੇ ਤੇਰੇ ਜਵਾਕ ਪਲ ਜਾਣਗੇ ਤੇ ਨਾਲੇ ਮੇਰੇ ਵਾਲੀ ਜ਼ਮੀਨ ਆ ਭਾਈ ਹੋ ਜੂ।
ਹਾਂਜੀ।
ਤੇ ਭਾਈ ਤੇਰੇ ਸੱਸ ਨਹੀਂ ਮੰਨੀ ਕਿਸੇ ਵੀ ਲੋਟ।
ਹਾਂਜੀ। ਹਾਂਜੀ।
ਨਹੀਂ ਮੰਨੀ ਤਾਂ ਵੀ ਇਹਨੇ ਕਿਤੇ ਹੋਰ ਕਿਸੇ ਨਾਲ ਸੈਟਿੰਗ ਕਰ ਰੱਖੀ ਹੈ। ਤੈਨੂੰ ਮੈਂ ਦੱਸਦਾ, ਤੈਨੂੰ ਸ਼ਾਇਦ ਨਾ ਪਤਾ ਹੋਵੇ, ਹਜੇ ਵੀ ਹੈਗੀ, ਹਜੇ ਵੀ ਹੈਗੀ ਉਸ ਮੁੰਡੇ ਨਾਲ ਸੈਟਿੰਗ ਇਹਦੀ, ਇੱਧਰ ਦਾ ਬਾਜ਼ਾਰ ਦਾ ਹੀ ਹੈਗਾ ਮੁੰਡਾ ਉਹ, ਤੇ ਉਹਦੇ ਕੋਲ ਜਾਂਦੀ।
ਹਾਂ, ਸੁਣਿਆ ਤਾਂ ਹੈ। ਅੱਛਾ, ਮੁੰਡੇ ਹੀ ਇਹੋ ਜਿਹੇ ਤਾਇਆ ਜੀ?
ਨਹੀਂ, ਮੁੰਡਾ ਹੀ ਹੈ, ਮਤਲਬ ਇਦੂ ਵਾਹਵਾ ਛੋਟਾ ਹੈ, ਇਸ ਤੋਂ ਤਾਂ ਹੋਊਗਾ ਉਹ ਘੱਟੋ ਘੱਟ ਪੰਦਰਾਂ ਸਾਲ ਛੋਟਾ ਉਹ।
ਅੱਛਾ ਜੀ।
ਹਾਂ, ਉਹਦੇ ਨਾਲ ਇਹਦੀ ਹੈਗੀ ਸੈਟਿੰਗ। ਤੇ ਕਦੇ ਤਾਂ ਕਹਿ ਕਰੂੰਗੀ ਮੈਂ, ਇਹ ਤੇਰਾ ਨਾ ਘਰ ਵਾਲਾ ਹਜੇ ਅੱਠ ਸਾਲ ਦਾ ਹੀ ਸੀਗਾ ਉਦੋਂ।
ਹਾਂਜੀ।
ਪਹਿਲਾਂ ਤਾਂ ਕਹਿੰਦੀ ਸੀ ਆਪਾਂ ਅਗਲੇ ਗੇੜੇ ਅਗਲੇ ਇੱਕ ਸਾਲ ਲੰਘ ਜਾਣ ਦੋ, ਪੌਣੇ ਸਾਲ ਦਾ ਭੋਗ ਪੈ ਜਾਣ ਦੋ, ਫੇਰ ਕਰ ਲਾਂਗੇ, ਫੇਰ ਕਰ ਲਾਂਗੇ, ਐਂ ਕਰ ਕਰਕੇ ਲਾਰਿਆਂ 'ਚ ਰੱਖਿਆ ਭਾਈ ਉਹਨੇ।
ਹਾਂਜੀ।
ਇਹਨੇ ਉਸ ਨਾਲ ਕਰ ਲਈ ਸੈਟਿੰਗ। ਹੁਣ ਰਹੀ ਗੱਲ, ਹੁਣ ਜੇ ਜਵਾਕ ਹੈ, ਜੇ ਉਹਨੂੰ ਪਿਓ ਦਾ ਪਿਆਰ ਮਿਲਿਆ ਹੋਵੇ ਉਹਨੂੰ, ਤਾਂ ਜਵਾਕ ਸਹੀ ਰਹਿੰਦਾ।
ਹਾਂਜੀ। ਹਾਂਜੀ।
ਹੁਣ ਗੁਰਮੀਤ ਹੈ, ਹੁਣ ਉਹ ਪਿਓ ਦਾ ਪਿਆਰ ਉਹਨੂੰ ਮਿਲਿਆ ਨਹੀਂ, ਮਾਂ ਉਹਦੀ ਐਵੇਂ ਉਹ ਬਾਹਰ ਚੱਲਦੀ ਰਹੀ ਕਿਸੇ ਹੋਰ ਨਾਲ। ਹੂੰ।
ਹਾਂਜੀ।
ਉਹਨੇ ਤਾਂ ਫਿਰ ਖਰਾਬ ਹੋਣਾ ਹੀ ਸੀ। ਲੋਕ ਉਹਨੂੰ ਤਾਨੇ ਮਿਹਣੇ ਵੀ ਦਿੰਦੇ ਆ ਵੀ ਤੇਰੀ ਮਾਂ ਫਲਾਨੇ ਨਾਲ ਸੈੱਟ, ਤੇਰੀ ਮਾਂ ਫਲਾਨੇ ਨਾਲ ਸੈੱਟ, ਹਨਾ? ਗੱਲ ਸਮਝਦੀ ਹੈ ਮੇਰੀ ਗੱਲ ਨੂੰ?
ਹਾਂਜੀ ਹਾਂਜੀ।
ਤੇ ਲੋਕ ਤਾਂ ਤਾਨੇ ਮਿਹਣੇ ਤਾਨੇ ਮਿਹਣੇ ਦਿੰਦੇ ਦਿੰਦਾ ਕੰਜਰ ਦਾ ਇਹ ਪਹਿਲਾਂ ਕਦੇ ਕੋਈ ਦਾਰੂ ਸ਼ਰਾਬ ਪੀਣ ਲੱਗ ਗਿਆ, ਥੋੜ੍ਹੀ ਪੀਣ ਲੱਗ ਗਿਆ, ਥੋੜ੍ਹੀ ਤੋਂ ਬਾਹਲੀ ਪੀਣ ਲੱਗ ਗਿਆ, ਫਿਰ ਦੂਜਿਆਂ ਨਸ਼ਿਆਂ ਨੁਸ਼ਿਆਂ ਪੱਤੇ ਨਸ਼ੇ ਪੱਤੇ।
ਤੇ ਫਿਰ ਤਾਇਆ ਜੀ, ਤੁਹਾਨੂੰ ਪਤਾ ਸੀਗਾ ਤੇ ਤੁਸੀਂ ਪਸੰਦ ਕਰਕੇ ਗਏ ਸੀ ਮੈਨੂੰ, ਤੇ ਉਦੋਂ ਤੁਸੀਂ ਮਨਾ ਕਰ ਦਿੰਦੇ ਵੀ ਕਿਉਂ ਮੇਰੀ ਜ਼ਿੰਦਗੀ ਬਰਬਾਦ ਕੀਤੀ ਤੁਸੀਂ।
ਜ਼ਿੰਦਗੀ ਬਰਬਾਦ ਨਹੀਂ ਕੀਤੀ ਭਾਈ ਮੇਰੀ, ਤੂੰ ਗੱਲ ਨੂੰ ਤੂੰ ਸਮਝਦੀ ਨਹੀਂ। ਜ਼ਿੰਦਗੀ ਬਰਬਾਦ ਵਾਲੀ ਕੋਈ ਵੀ ਗੱਲ ਹੈ ਨਹੀਂ ਇਹਦੇ ਵਿੱਚ। ਇਹਦੇ ਵਿੱਚ ਗੱਲ ਇਹ ਹੈ ਵੀ ਅਸੀਂ ਹਰੇਕ ਬੰਦਾ ਇਹ ਕੀ ਸੋਚਦਾ ਹੁੰਦਾ ਵੀ ਚਲੋ ਪਹਿਲਾਂ ਤਾਂ ਮੈਨੂੰ ਇੱਧਰ ਤੇਰੇ ਸੱਸ ਨੇ ਠੋਕਰ ਮਾਰੀ, ਪਹਿਲਾਂ ਤਾਂ ਭਰਾ ਬਰੋਬਰ ਦਾ ਸੀ, ਉਹ ਮੈਨੂੰ ਛੱਡ ਕੇ ਤੁਰ ਗਿਆ, ਹਨਾ।
ਹਾਂਜੀ। ਹਾਂਜੀ।
ਫਿਰ ਤੇਰੇ ਸੱਸ ਨੇ ਠੋਕਰ ਮਾਰੀ, ਮੈਂ ਵੀ ਆਪਦਾ ਘਰ ਨਹੀਂ ਵਸਾਇਆ। ਜੇ ਮੈਂ ਹੀ ਆਪਦਾ ਘਰ ਵਸਾ ਲੈਂਦਾ ਉਹਨਾਂ ਟਾਈਮਾਂ ਦੇ ਵਿੱਚ ਤੇ ਇਹਨਾਂ ਪੈੜਾਂ ਨੂੰ ਕਿੱਥੇ ਪਹੁੰਚਦੇ।
ਹਾਂਜੀ। ਹਾਂਜੀ, ਇਹ ਤਾਂ ਹੈ ਸੱਚ ਤਾਇਆ ਜੀ।
ਹੁਣ ਤਾਂ ਤੇਰੀ ਸੱ ਤੇਰੀ ਸੱਸ ਦੀ ਗਲਤੀ ਇਹਦੇ ਵਿੱਚ ਵੀ ਉਹਨੇ ਮੈਨੂੰ ਨਾ ਲਾਰੇ 'ਚ ਰੱਖਦੀ, ਮੈਨੂੰ ਪਹਿਲਾਂ ਹੀ ਕਹਿ ਦਿੰਦੀ। ਮੈਨੂੰ ਤਾਂ ਹੁਣ ਪਤਾ ਲੱਗਿਆ, ਮੇਰੇ ਤਾਂ ਮੈਂ ਤਾਂ ਨਾ ਉਹਦੀ ਆਸ ਦੇ ਵਿੱਚ ਹੀ ਆਪਦੀ ਜ਼ਿੰਦਗੀ ਟਪਾ ਲਈ ਸਾਰੀ ਵੀ ਹਾਂ ਵੀ ਭਾਈ ਕਦੇ ਤਾਂ ਇਹ ਆਊਗੀ, ਕਦੇ ਤਾਂ ਆਊਗੀ, ਕਦੇ ਤਾਂ ਆਊਗੀ। ਹੁਣ ਦੇਖੀ,
ਹੁਣ ਤਾਇਆ ਜੀ ਉਹ ਤਾਂ ਆਉਂਦੀ ਨੀ ਗੀ, ਹੁਣ ਤੁਸੀਂ ਮੈਨੂੰ ਦੱਸੋ, ਮੈਂ ਤਾਂ ਆਪ ਕੁਆਰਿਆਂ ਵਰਗੀ ਫਿਰਦੀ ਹਾਂ, ਤੁਹਾਨੂੰ ਪਤਾ ਹੀ ਹੈ ਗੁਰਮੀਤ ਦਾ ਤਾਂ ਉਹ ਵੜਦਾ ਘਰੇ, ਕਦੇ ਨਹੀਂ ਵੜਦਾ।
ਮੈਂ ਇਸੇ ਚੀਜ਼ ਨਾਲ ਹੈ ਵੀ ਆਪਾਂ ਦੇਖੋ।
ਹੁਣ ਮੈਂ ਤਾਂ ਮੈਨੂੰ ਤਾਂ ਹੁਣ ਵੀ ਉਹਦੀ ਕੋਈ ਆਸ ਹੈ ਨਹੀਂ ਤੇ ਨਾ ਹੀ ਮੈਨੂੰ ਕਿਸੇ ਬੇਗਾਨੇ ਦੀ ਝਾਕ ਹੈ ਵੀ ਮੇਰੀ ਸੱਸ ਵਾਂਗੂ ਮੈਂ ਬੇਗਾਨਾ ਕੋਈ ਬੰਦਾ ਕਰ ਲੂੰਗੀ।
ਹਾਂ,
ਮੈਂ ਤਾਂ ਹੁਣ ਘਰ ਦਾ ਘਰੇ ਕੰਮ ਚਲਾਉਣਾ ਹੈਗਾ, ਤੁਸੀਂ ਮੇਰੇ ਨਾਲ ਕੰਮ ਚਲਾਉਣਾ ਕਿ ਨਹੀਂ, ਮੈਨੂੰ ਐਂ ਦੱਸ ਦਿਓ।
ਮੇਰੇ ਤਾਂ ਠੀਕ ਹੈ ਤੂੰ। ਮੈਂ ਤਾਂ ਚਲਾਉਣਾ ਹੈ, ਮੈਂ ਤੈਨੂੰ ਤਾਂ ਹੀ ਫੋਨ ਕੀਤਾ ਸੀ ਵੀ ਆਪਾਂ ਦੇਖੋ ਵੀ ਮੈਂ ਤੈਨੂੰ, ਮੇਰੀ ਗੱਲ ਸੁਣ, ਵੀ ਕੋਈ ਲੁੱਕ ਨਹੀਂ, ਕੋਈ ਛਿਪ ਨਹੀਂ, ਮੈਂ ਤੈਨੂੰ ਆਪਦੇ ਦਿਲ ਦਾ ਸਾਰਾ ਕੱਲਾ ਕੱਲਾ ਵਰਕਾ ਫਰੋਲ ਕੇ ਤੇਰੇ ਅੱਗੇ ਰੱਖਤਾ, ਦਿਲ ਦੀ ਕਿਤਾਬ ਦਾ ਵਰਕਾ ਫਰੋਲ ਕੇ। ਅੱਗੇ ਪੜ੍ਹਨਾ ਹੈ ਜਾਂ ਕਿਤਾਬ ਨੂੰ ਉਸੇ ਤਰੀਕੇ ਨਾਲ ਬੰਦ ਕਰਕੇ ਤੂੰ ਇੱਕ ਅਲਮਾਰੀ 'ਚ ਰੱਖ ਲੈਣਾ, ਉਹ ਤੇਰੀ ਮਰਜ਼ੀ ਹੈ।
ਹਾਂਜੀ। ਨਾ ਤਾਇਆ ਜੀ, ਮੈਂ ਤਾਂ ਇੱਕ ਇੱਕ ਵਰਕਾ ਪੜ੍ਹਨਾ ਹੈਗਾ ਤੇ ਇੱਕ ਇੱਕ ਵਰਕੇ ਨੂੰ ਪੜ੍ਹ ਕੇ ਸਵਾਦ ਲੈਣਾ ਹੈਗਾ।
ਤੂੰ ਆਹ ਦੇਖ ਵੀ ਜਿਹੜੇ ਬੰਦੇ ਨੇ ਤੇਰੀ ਸੱਸ ਦੀ ਉਡੀਕ ਦੇ ਵਿੱਚ ਆਪਦੀ ਸਾਰੀ ਜਵਾਨੀ ਗਾਲ ਲਈ ਤੇ ਉਹਨੇ ਉਹਦੇ ਭੋਰਾ ਯਾਦ ਨਹੀਂ, ਜਾਂ ਮੈਨੂੰ ਪਹਿਲਾਂ ਹੀ ਨਾ ਤਾਂ ਕਹਿੰਦੀ ਵੀ ਮੈਂ ਤੇਰੇ ਨਾਲ ਘਰ ਵਸਾ ਲੂੰਗੀ ਜਾਂ ਤੂੰ ਜਵਾਕਾਂ ਦਾ ਕੁਛ ਕਰੀਂ ਕੁਛ, ਮਤਲਬ ਹੀ ਨਹੀਂ ਇਹਨਾਂ ਨੂੰ ਇਹੋ ਜਿਹਾ ਕੁਛ।
ਹਾਂਜੀ। ਲੈ ਤਾਇਆ ਜੀ, ਮੈਂ ਹੁਣ ਤੁਹਾਡੇ ਨਾਲ ਆਂਗੀ ਤੇ ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ ਹੁਣ ਘਰੇ ਕਦੋਂ ਆ ਰਹੇ ਹੋਗੇ?
ਮੈਂ ਘਰੇ ਅੱਜ ਆਊਂਗਾ ਤੇ ਇਹ ਗੁਰਮੀਤ ਦਾ ਮੈਨੂੰ ਪਤਾ ਅੱਜ ਇਹ ਇਹ ਨਹੀਂ ਪੜਦਾ ਪੁੜਦਾ ਘਰੇ। ਤੇਰੀ ਸੱਸ ਤਾਂ ਗਈ ਵੀ ਉੱਧਰ ਕੁੜੀ ਕੋਲੇ ਗਈ ਵੀ ਆ ਮੈਨੂੰ ਲੱਗਦਾ ਅੱਜ, ਮੈਨੂੰ ਪਤਾ ਸੀ ਬੱਸ ਤੇ ਚੜੀ ਜਾਂਦੀ ਸੀ ਅੱਜ।
ਹੂੰ। ਹਾਂਜੀ।
ਹਾਂ, ਕੁੜੀ ਕੋਲ ਗਈ ਆ, ਫਿਰ ਮੈਨੂੰ ਪਹਿਲਾਂ ਤਾਂ ਲੱਗਿਆ ਮੈਂ ਕਿਤੇ ਉਹਦੇ ਕੋਲ ਜਾਂਦੀ, ਉਹ ਮੁੰਡੇ ਦੀ ਨਾ ਇੱਥੇ ਦੁਕਾਨ ਹੈਗੀ ਉਹ ਈ ਮਿੱਤਰ ਵਾਲੀ, ਉਹਦੇ ਨਾਲ ਸੈਟਿੰਗ ਹੈ।
ਹਾਂਜੀ।
ਉਹ ਕੋਈ ਬਹਾਨੇ ਨਾਲ ਜਾ ਕੇ ਬਹਿ ਜਾਂਦੀ ਹੈ ਵੀ ਅੱਜ ਮੈਂ ਰਾਸ਼ਨ ਕਾਰਡ ਦੇ ਇਹ ਕਰਾਉਣੀ, ਉਹ ਕਰਾਉਣੀ, ਤੇ ਮਗਰ ਕੇਵਨ ਚ ਤੁਰੇ ਫਿਰਦੇ, ਮੈਂ ਜਾਣਦਾ ਇਹਨਾਂ ਨੂੰ।
ਹਾਂਜੀ।
ਮੇਰੀ ਗੱਲ ਸੁਣ ਹੁਣ, ਤੂੰ ਜਵਾਕਾਂ ਨੂੰ ਸਵਾ ਦੀ ਟਾਈਮ ਨਾਲ ਤੇ ਆਪਾਂ ਬਹਿ ਕੇ ਕੋਈ ਦਿਲ ਦੀਆਂ ਗੱਲਾਂ ਕਰਦੇ ਹਾਂ ਫਿਰ, ਚੰਗਾ?
ਹਾਂਜੀ। ਠੀਕ ਹੈ ਜੀ।
ਆਉਣਾ ਫਿਰ, ਚੰਗਾ, ਫੋਨ ਕੱਟੀ, ਕਿਤੇ ਸੁਣ ਵੀ ਨਾ ਲਵੇ ਕੋਈ ਹੋਰ ਬੁੱਢੇ ਬਾਰੇ ਵੀ।
ਠੀਕ ਹੈ ਤਾਇਆ ਜੀ।
ਠੀਕ ਹੈ।